ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜ਼ਰੂਰੀ ਬੇਨਤੀ, ਸਾਰੇ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਜਦੋਂ ਨਵੀਂ ਵੀਡੀਓ ਪਵੇ ਤੁਹਾਨੂੰ ਨਾਲ ਦੇ ਨਾਲ ਮੈਸੇਜ ਮਿਲਦਾ ਰਹੇ। ਇਸ ਲਈ ਤੁਸੀਂ ਨੋਟੀਫਿਕੇਸ਼ਨ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਓ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ 98783 93488 ਹੈ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜੇ ਤਾਂ ਕੋਈ ਸੂਇਆ ਸਵਾਇਆ ਨਾਗਾ ਤਾਂ ਦੋ ਟਾਈਮ ਚੋ ਕੇ ਲੈ ਲਓ ਤੇ ਜੇ ਗੱਭਣਾ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਦੀ ਪਾਸ ਕਰਕੇ ਤੁਸੀਂ ਫੇਰ ਖਰੀਦ ਸਕਦੇ ਹੋ। ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਇਹਨਾਂ ਪ੍ਰੋਪਰ ਜਾਣਕਾਰੀ ਨਾ ਵਹਿੜਾਂ ਬਾਰੇ। ਤਿੰਨ ਵਹਿੜਾਂ ਅੱਜ ਬਾਈ?
ਹਾਂਜੀ, ਤਿੰਨ ਵਹਿੜਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ ਬਾਈ।
ਨਾਮ ਸ਼ਰਮਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਦੋ ਦਿਨ ਪਹਿਲਾਂ ਵੀਡੀਓ ਪਾਈ, ਵੇਖ ਗਿਆ ਜੋੜਾ ਉਹ?
ਹਾਂ, ਵੇਖ ਗਿਆ ਬਈ, ਨਾਲ ਦੀ ਨਾਲ ਹੀ ਵੇਖ ਗਿਆ।
ਠੀਕ ਆ ਬਾਈ, ਕਿੱਧਰ ਸ਼ੁਰੂ ਕਰਨੀ ਅੱਜ?
ਹਾਂਜੀ, ਇਧਰ ਹੀ ਕਰ ਲੈਨੇ ਆ।
ਠੀਕ ਆ ਜੀ, ਕਿਹੜਾ ਸੂਆ?
ਇਹ ਤਾਂ ਬਈ ਤੀਜਾ ਸੂਆ ਸੂਣਾ ਇਹਨੇ।
ਠੀਕ ਆ ਬਾਈ।
ਹਾਂਜੀ ਹਾਂਜੀ।
ਦਿਨ?
ਦਿਨ ਬਈ 10 ਲੈ ਜਾਣੇ ਨੇ, ਠੰਡੀ ਠੰਡੀ ਬਹੁਤ ਆ।
ਠੀਕ ਆ ਜੀ।
ਜਿਵੇਂ ਮਰਜ਼ੀ ਲੈ, ਥਣ ਥੁਣ ਵੀ ਬਹੁਤ ਵਧੀਆ ਲੱਗਾ ਪਿਆ।
ਦੁੱਧ ਪਾ ਦੂ ਕਿੰਨਾ ਕੁ?
ਦੁੱਧ ਬਾਈ 20 ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ ਮੈਂ।
ਠੀਕ ਆ ਜੀ।
ਹਾਂ।
ਤੋਰ ਲਈ। ਲਓ ਵੀ ਦੋਸਤੋ, ਤੀਜਾ ਸੂਆ, ਦੁੱਧ ਪਾ ਦੂ ਬਾਈ ਕਹਿੰਦਾ 20 ਕਿਲੋ। ਬਾਕੀ ਤੁਸੀਂ ਇਹ ਸਮਝਣਾ ਜਦੋਂ 20 ਕਿਲੋ ਚੋਲੋਗੇ ਥੱਲੇ ਤਾਂ ਵੱਡੀ ਵੁੱਡੀ ਬਹੁਤ ਆ ਗਈ, ਵਜਨ ਬਹੁਤ ਹੈਗਾ, ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ, ਜਿੰਨਾ ਮੂਹਰ ਨੂੰ ਆ ਓਨਾ ਹੀ ਮਗਰ ਨੂੰ ਆ। ਕੱਦ ਕਾਠ ਤੇ ਨਾ ਜਾਇਓ, ਕੱਦ ਕਾਠ ਜ਼ਰੂਰ ਦਰਮਿਆਨਾ ਵਾ, ਪਰ ਹਵਾਨਾ ਚੈੱਕ ਕਰੋ ਬੈਠ ਤੁਸੀਂ ਥੱਲੋਂ, ਜਿੰਨਾ ਮੂਹਰ ਨੂੰ ਆ ਓਨਾ ਮਗਰ ਨੂੰ ਆ। ਹੱਥ ਦੀ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆਗੇ, ਦਿਨ 10 ਲੈ ਜੂਗੀ। ਜਿਹੜੀਆਂ ਦੀ ਵਾਲ ਢਿੱਲਾ ਵੇਖਦੇ ਹੋ, ਇਹ ਸਾਰੀਆਂ ਕੱਢ ਕੇ ਸੂਣਾ ਵਾ। ਪੌਦਾ ਪਤਾ ਨਹੀਂ ਕਈ ਤਾਂ ਦੋ ਉੱਤੇ ਵੀ ਲੈ ਜਾਂਦਾ, ਕਈ ਦੋ ਪਹਿਲਾਂ ਵੀ ਸੂ ਪੈਂਦਾ ਵਾ। ਠੰਡੀ ਸੀਲ ਆ, ਤੁਸੀਂ ਵੇਖ ਸਕਦੇ ਹੋ ਜੀ। ਹੱਥ ਦੀ ਚੁਆਈ ਵਾਲਾ ਸੋਹਣਾ ਥਣ ਆ, ਮੁੱਠੀ ਵਾਲਾ। ਕਈ ਵਾਰ ਉੱਪਰ ਆ ਕੇ ਦੋ ਦਿਨ ਪਹਿਲਾਂ ਜਾ ਕੇ ਸੂ ਪੈਂਦਾ ਤੇ ਕਈ ਵਾਰ ਜੀ ਲਾ ਜਾ ਕੇ ਦੋ ਚਾਰ ਉੱਤੇ ਵੀ ਲਿਜਾ ਸਕਦਾ ਵਾ। ਇਹ ਦਿਨ ਗਿਣ ਕੇ ਪਾਏ ਹੁੰਦੇ ਆਗੇ। ਬਾਈ ਕਹਿੰਦਾ ਵੀ ਦੱਸਿਆ ਵੀ 10 ਦਿਨ ਲੈ ਜੂਗੀ, ਤੂੰ ਚ ਉੱਤੇ ਵੀ ਲਿਜਾ ਸਕਦੀ ਆ ਜੀ। ਮੁੱਲ ਬਾਈ ਫਿਰ ਇਹਦਾ ਜਾਇਜ਼ ਆ?
ਮੁੱਲ 50,000 ਰੁਪਏ ਦੇ ਦੇ ਕਰ ਦਿਆਂਗੇ।
ਵਿੱਚੋਂ ਮਾਣ ਤਾਣ? ਦੋਸਤੋ, ਜਮਾਂ ਜਾਇਜ਼ ਮੁੱਲ ਆ 50,000 ਰੁਪਈਆ, ਵਿੱਚੋਂ ਕੀ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਜਮਾਂ ਜਾਇਜ਼ ਮੁੱਲ, ਇਦੋਂ ਸਸਤੀ ਮੈਂ ਤਾਂ ਨੀ ਸਮਝਦਾ ਕਦੋਂ ਤੁਹਾਨੂੰ ਪਸ਼ੂ ਮਿਲਣਾ ਵਾ। 50,000 ਚ 20 ਕਿਲੋ ਵਾਲੀ ਵੈੜ, 50,000 ਜਮਾਂ ਜਾਇਜ਼ ਮੁੱਲ ਆ। 2 ਨੰਬਰ ਤੇ ਆ ਜੀ ਬਾਈ।
2 ਨੰਬਰ ਦੇ ਵਿੱਚ 7 ਮਹੀਨੇ ਦੀ ਗੱਭਣ।
ਚੈੱਕ ਪਾਸ ਆ?
ਚੈੱਕ ਪਾਸ ਦਾ ਡਾਕਟਰ ਲਿਆ ਕੇ ਕਰਾ ਲੈਣਾ।
ਠੀਕ ਆ ਬਾਈ।
ਹਾਂਜੀ।
ਪਹਿਲਾਂ ਨਹੀਂ ਆ?
ਹਾਂ, ਪਹਿਲਾਂ ਨਾ ਦੋ ਦੰਦ ਦਾ ਮੂੰਹ ਬਈ।
ਠੀਕ ਆ ਜੀ।
ਹਾਂ, ਦਿਖਾ ਵੀ ਦੇਵਾਂਗੇ ਆਪਾਂ।
ਚੱਲ ਕੋਈ ਨਾ, ਆ ਕੇ ਅਗਲਾ ਪੱਟ ਕੇ ਦੇਖ ਲੂਗਾ।
ਪੱਟ ਕੇ ਵੇਖ ਲਵੇ।
ਤੋਰ ਲਈ ਬਾਈ। ਲਓ ਦੋਸਤੋ, ਆ ਅਸਰ ਗੱਭਣ ਆ, ਜਰਸੀ ਬਰੀਡ ਚ ਪੈਂਦੀ ਆਗੀ, ਪਹਿਲਣ ਸੂਆ, ਸੱਤਾਂ ਦੀ ਗੱਭਣ, ਚੈੱਕ ਪਾਸ ਆ।
ਦੋ ਮੂੰਹ ਦੋ ਦੰਦ ਆ।
ਮੂੰਹ ਤੋਂ ਦੋ ਦੰਦ ਆ ਗਈ, ਅਗਲਾ ਆਪਦੀ ਚੈੱਕ ਕਰਾ ਕੇ ਲਿਜਾ ਸਕਦਾ ਵਾ। ਵਜਨ ਵਜਨ ਬਹੁਤ ਹੈਗਾ, ਭਾਅ ਹੋਣਗੇ ਜਮਾਂ ਛੋਟਾ ਛੋਟਾ ਭਾਅ ਕਰੂਗਾ। ਇਹ ਜੇ ਨਿੱਗਰ ਪਤਾ ਨਹੀਂ ਕਿੱਥੋਂ ਲਿਆਉਂਦਾ ਇਹ ਨਿੱਕੇ ਨਿੱਕੇ ਭਾਅ ਦੀਆਂ ਵਹਿੜਾਂ ਬਹੁਤ ਨਿੱਗਰ ਹੁੰਦੀਆਂ। ਸੱਤਾਂ ਦੀ ਗੱਭਣ, ਕੋਈ ਅੱਠਾਂ ਦੀ ਗੱਭਣ, ਕੋਈ ਨੌਆਂ ਦੀ ਗੱਭਣ, ਕੋਈ ਛੇਆਂ ਦੀ ਗੱਭਣ।
ਜਿਹੜੇ ਵੀਰ ਕੋਈ ਸਾਂਭ ਕੇ 4 ਦਿਨ ਸਾਂਭ ਲੈਂਦੇ ਬੰਦੇ ਸਾਂਭਣਾ, ਉਹਨਾਂ ਲਈ ਜਮਾਂ ਪਾੜ ਤੇ ਹੁੰਦੀਆਂ ਇਹ ਵਹਿੜਾਂ।
ਇੰਨੇ ਦਾ ਯਾਰ ਕੋਈ ਸੋਨੀ ਆਪਣਾ ਦੂਜਾ ਵੱਛੀ ਵੀ ਨਹੀਂ ਦਿੰਦਾ, ਫੰਡਰ ਵੱਛੀ ਵੀ ਨਹੀਂ।
ਵੱਛੀ ਵੀ ਨਹੀਂ ਦਿੰਦਾ। ਸਹੀ ਗੱਲ ਆ ਬਈ, ਵੱਛੀਆਂ 30-30 ਹਜ਼ਾਰ ਮੰਗੀ ਜਾਂਦੇ ਬਈ ਲੋਕ।
ਹਾਂ, ਵੱਛੀਆਂ 20 ਦੀ।
ਸੋਹਣੀ ਵਹਿੜ ਆ ਗਈ, ਝੋਲੀ ਝਾਲੀ ਚੰਗੀ ਕੱਢਦੀ ਆਉਂਦੀ ਹੈਗੀ। ਬਾਕੀ ਦਿਨ ਮਹੀਨੇ ਇਹ 2-2.5 ਪਏ ਆਗੇ, ਉਹਦਾ ਚੰਗੀ ਵਹਿੜ ਬਣ ਜਾ ਤਿਆਰ ਹੋਏ ਇਹਨਾਂ ਨੇ। ਤੇ ਇਹਦਾ ਮੁੱਲ ਬਾਈ ਫਿਰ
ਇਹਦਾ ਮੁੱਲ 20,000 ਰੁਪਈਆ ਬਈ।
ਵਿੱਚ ਛੋਟ ਛੱਪਾ।
ਹਾਂ, ਛੋਟ ਜੱਪਾ ਕਰਦੇ।
ਲਓ ਦੋਸਤੋ, ਜਮਾਂ ਵੱਛੀਆਂ ਨਾਲ ਹੀ ਨਿੱਕਾ ਭਾ। ਇੱਥੇ ਅਫਸਰ ਵੱਛੀ ਅਗਲਾ 25 25 26 26 ਹਜ਼ਾਰ ਦਿੰਦਾ ਵਾ, ਤੁਹਾਨੂੰ 20,000 ਦੀ ਬਾਈ ਨੇ 7 ਮਹੀਨੇ ਦੀ ਗੱਭਣ ਵੱਛੀ ਦੇ ਦੇਣੀ ਹੈਗੀ। ਚਲੋ ਆਪਾਂ ਉਹਦਾ ਗੱਭਣ ਕਰਾਉਣੀ ਪੈਣੀ ਆਪਣਾ ਨੂੰ ਡਾਕਟਰ ਲਾ ਕਰਕੇ ਕੋਈ ਚਾਹ ਦਾ ਪਾਊਡਰ ਪਾ ਕੇ ਇਹ ਤੁਹਾਨੂੰ ਗੱਭਣ ਦੀ ਮਿਲ ਜਾਣੀ ਹੈਗੀ 20,000 ਦੇ ਵਿੱਚ। ਵਿੱਚੋਂ ਫਿਰ ਵੀ ਕੋਈ ਛੋਟ ਛੱਪਾ ਹੋ ਜਾਊਗਾ। ਇੱਕ ਆਹ 3 ਨੰਬਰ ਤੇ ਆ ਜਾ ਬਾਈ।
ਇਹ ਰਾਤ ਸੂਈ ਆ ਤੇ ਆਪਾਂ 2 ਕਿਲੋ ਬੋਲਾ ਕੱਢਿਆ ਇਹਦਾ ਬੱਚੇ ਨੂੰ ਚੰਗਾ ਕੇ, ਤੇ ਕੋਈ ਮੈਂ ਕਿਹਾ ਆਪਾਂ ਬੱਚਾ ਛੱਡ ਕੇ ਵੀ ਦਿਖਾ ਦੇਣੇ, ਇਹ ਵੀ ਨਹੀਂ ਗੱਲ ਠੀਕ ਆ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਧਾਰਾਂ ਧੂਰਾਂ ਪੂਰੀਆਂ ਵਧੀਆ ਗੱਲ ਹੈ।
ਲੋਕਾਂ ਕੋ 4 ਕਿਲੋ ਨਹੀਂ ਕੱਢਿਆ।
ਹੈਂ, ਨਹੀਂ 4 ਕਿਲੋ ਨਹੀਂ ਕੱਢੇ, ਲੋਕਾਂ ਵਾਲਾ ਨਹੀਂ ਆਪਣਾ।
ਠੀਕ ਆ ਜੀ, ਠੀਕ ਆ ਜੀ, ਓਕੇ ਜਮਾ।
ਹਾਂ, ਵਧੀਆ ਗੱਲ ਹੈ। ਹਾਂ ਹਾਂ ਹਾਂ, ਪਹਿਲਾ ਸੂਆ ਦਾ।
ਠੀਕ ਆ ਜੀ, ਸੂਆ ਪਹਿਲਾ ਹੀ ਆ। ਲਓ ਦੋਸਤੋ, ਪਹਿਲਾ ਸੂਆ ਹੀ ਇਹ ਆ ਤੇ ਪਹਿਲਾ ਹੀ ਆਹ ਅਫਸਰ ਗੱਭਣਾ ਤੇ ਇਹ ਸੂਪੀ ਆ ਬਾਈ ਕਹਿੰਦਾ ਰਾਤ ਸੂਪੀ ਆ ਗਈ ਆ।
ਹਾਂ ਹਾਂ,
ਬੱਚਾ ਬੱਚਾ ਕਿ ਵੱਛੀ ਮਗਰ?
ਇਹ ਵੱਛੀ ਆ ਬਈ ਮਗਰ।
ਲੈ ਦੱਸੋ, ਵੱਛੀ ਬੜੀ ਪਿਆਰੀ ਆ ਮਗਰ, ਆਪਦੀ ਮਾਂ ਤੇ ਹੀ ਗਈ ਆ ਜਮਾ। ਪਲੱਸ ਪੁਆਇੰਟ ਇਹ ਜੇ ਬੰਦਾ ਬੱਚਾ ਲਿਜਾਣਾ ਤੁਹਾਨੂੰ ਇਹ ਵੀ ਪੈਣਾ ਸੀਗਾ, ਪਰ ਨਾਲ ਵੱਛੀ ਆ ਗਈ। ਇਹ ਤੁਹਾਨੂੰ ਪਲੱਸ ਪੁਆਇੰਟ ਬੱਚੀ ਸਾਹਮਣੇ ਤੁਹਾਨੂੰ ਵੱਛੀ ਪੈਣੀ ਹੈਗੀ। ਹੱਥ ਦੀ ਚੁਆਈ ਜਿਹੜਾ ਸੋਹਣੇ ਥਣ ਬਹੁਤ ਸੋਹਣਾ ਕੱਢਿਆ ਵੈੜ ਨੇ। ਨਹੀਂ ਪਹਿਲਾਂ ਚੁੰਡੀ ਜਿਹਾ ਥਣ ਲੱਗਾ ਨਿੱਕਾ ਨਿੱਕਾ ਜਿਹਾ, ਪਰ ਆਹ ਥਣ ਪੂਰਾ ਵੱਡਾ ਥਣ ਲੱਗਿਆ ਪੂਰਾ ਮੱਝਾਂ ਗਾ, ਮੋਟਾ ਮੋਟਾ। ਕੱਦ ਜ਼ਰੂਰ ਛੋਟਾ ਵਾ ਤੇ ਵੇਖ ਸਕਦੇ ਹੋ ਕਿ ਬਾਹਲੀ ਵੱਡੀ ਨਾ ਨਿੱਕੀ ਵਹਿੜ ਆ ਗਈ। ਘਰੇ ਦੁੱਧ ਪੀਣ ਨੂੰ ਕੋਈ ਚੰਗੀ ਹੋਊਗੀ। ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਈ ਦੇ ਹੀ ਦਊਗੀ, ਮੇਰੇ ਹਿਸਾਬ ਨਾਲ ਤਾਂ 8-9 ਕਿਲੋ ਤਾਂ ਦੇ ਦਊਗੀ।
ਠੀਕ ਹੈ ਜੀ, ਫਿਰ ਬੜਾ ਜਾਇਜ਼ ਆ, ਜਮਾਂ ਆਫਰ ਹੀ ਕਰ ਦੇਣੀ ਅੱਜ।
ਮੁੱਲ ਜਮਾਂ ਹੀ ਜਾਇਜ਼ ਕਰਨਾ ਸੋਨੀ ਆਪਾਂ। ਹਾਂ, ਆਫਰ ਆਏ ਜਮਾਂ ਇੱਕ ਆਪਾਂ ਗਿਫਟ ਹੀ ਦੇਣ ਲੱਗੇ ਆ, 15,000 ਦੀ ਦੇ ਦਿਆਂਗੇ।
ਠੀਕ ਆ ਬਾਈ। ਲੈ ਵੀ ਦੋਸਤੋ, ਆਹ ਤਾਂ ਤੁਹਾਨੂੰ ਦੱਸਾਂ ਜਮਾਂ ਗਿਫਟ ਦਾ 15,000 ਤੇ ਤਾਜੀ ਸੂਈ ਸਵਾਈ ਮਗਰ ਵੱਛੀ। ਮੈਂ ਤੁਹਾਨੂੰ ਇਹ ਗੱਲ ਪਹਿਲਾਂ ਕਹੀ ਸੀ ਤੋਰੀ ਮਾੜੀ ਜੀ ਨੂੰ ਵੀ ਬਾਈ ਦੇ ਨਾ ਭਾ ਲੋਕਾਂ ਨਾਲੋਂ ਅੱਧੇ ਹੁੰਦੇ ਆਗੇ, ਪਤਾ ਨਹੀਂ ਕਿੱਥੋਂ ਲਿਆਉਂਦਾ ਵਾ, ਪਤਾ ਨਹੀਂ ਕੋਈ ਬਚਾਉਂਦਾ ਵੀ ਆ ਕਿ ਪੱਲੇ ਪਾਵਾ ਦੇਈ ਜਾਂਦਾ ਵਾ। ਆਹ ਤੇ ਵੇਖ ਸਕਦੇ ਹੋਗੇ ਵੱਛੇ ਦਾ ਕਰਦੀ ਹੈਗੀ, ਕ੍ਰੋਸ ਅੰਗ ਹੈਗਾ। ਠੰਡੀ ਸੀਲ ਤੂੰ ਚੈੱਕ ਕਰ ਹੀ ਲਈ, ਤੁਹਾਨੂੰ ਧਾਰਾ ਮਾਰ ਕੇ ਬਾਈ ਨੇ ਵਿਖਾਈ ਦਿੱਤੀਆਂ ਵਾ। ਦੁੱਧ ਪਾ ਦੂ ਬਾਈ ਕਹਿੰਦਾ 8-9 ਕਿਲੋ। ਛੋਟੇ ਜ਼ਰੂਰ ਆ ਗਈ ਪਰ ਘਰੇ ਪੀਣ ਨੂੰ ਦੁੱਧ ਉਹ ਚਿੱਟਾ ਮੱਝਾਂ ਵਰਗਾ।
ਇਹ ਨਾ
ਓਕੇ, ਜਮਾਂ ਚਿੱਟਾ ਦੁੱਧ ਹੋ ਗਿਆ, ਕ੍ਰੋਸ ਅੰਗ ਹੈਗਾ ਤੇ ਇੱਕ ਹਿਸਾਬ ਦੀ ਮੱਝ ਹੀ ਆ, ਅੱਧੀ ਕੁ ਟੋਕਰੀ ਪੱਠਿਆਂ ਦੀ ਪਾ ਦਿਆ ਕਰਨੀ ਆ, ਉਨੀ ਨੇ ਰੱਜ ਜਿਆ ਕਰਨਾ ਵਾ, ਨਾ ਬਾਹਲਾ ਗੋਹਾ ਕਰੇ, ਨਜ਼ਾਰੇ ਲਊਗਾ ਜਿਹੜਾ ਵੀਰ ਲੈ ਜਾਊਗਾ।
ਜਮਾਂ ਚਿੱਟਾ ਦੁੱਧ
ਬਾਕੀ ਤੁਸੀਂ ਸੋਚ ਸਮਝ ਆਪਦੀ ਲੈਣੀ ਹੋਵੇ, ਮੈਨੂੰ ਜਿੰਨਾ ਕੁ ਲੱਗਿਆ ਤੁਹਾਨੂੰ ਮੈਂ ਦੱਸ ਦਿੰਦਾ ਵਾ। ਆਹ ਹਵਾਨਾ ਤੇ ਚੈੱਕ 2 ਕਿਲੋ ਬਾਈ ਕਹਿੰਦਾ ਵੀ ਬੌਲਾ ਆਪਾਂ ਚੋਲਿਆ ਵਾ, ਹੱਥ ਦੀ ਚੋਈ ਵਾਲਾ ਸੋਹਣਾ ਥਣ ਹੈਗਾ। ਇੱਕ ਅੱਧ ਘੱਟ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ ਵੀ ਛੋਟਾ ਵਾ, ਕੱਲ੍ਹ ਨੂੰ ਅਗਲਾ ਕੋਲੇ ਆ ਕੇ ਬਾਈ ਤਾਂ ਨਿੱਕੀ ਜੀ ਆਏ ਜੋ ਥੋੜੀ ਅਸੀਂ ਸਮਝ ਲੈਣੀ ਤੁਸੀਂ, ਕੱਦ ਕਾ ਜ਼ਰੂਰ ਨਿੱਕਾ ਵਾ, ਮੁੜ ਕੇ ਅਗਲਾ ਕਹੇ ਇਹਦਾ ਨਿੱਕੀ ਬਾਹਲੀ ਆ, ਜਿਉਂ ਬਾਹਲੀ ਆ, ਉਹ ਕਈ ਵਾਰ ਅਗਲੇ ਦੀ ਵਿਕਦੀ ਹੁੰਦੀ, ਮੁੜ ਕੇ ਰਹਿ ਜਾਂਦੇ, ਅਗਲਾ ਦਾ ਪਤਾ ਨਹੀਂ ਕਾਹਤੋਂ ਛੱਡ ਗਿਆ ਕੋਈ। ਇਸ ਲਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤਸੱਲੀ ਪਾ ਤੁਸੀਂ ਆਪਦੀ ਕੋਲ ਆ ਕੇ ਜ਼ਰੂਰ ਕਰਨੀ ਹੈਗੀ। ਜੇ ਕੋਈ ਵੀਰ ਉਹਦੇ ਨਾਲ ਮੰਗਵਾਉਂਦਾ ਵਾ, ਉਹ ਤੁਹਾਡੀ ਆਪਦੀ ਜ਼ਿੰਮੇਵਾਰੀ ਹੁੰਦੀ ਹੈਗੀ। ਅੱਜ ਦੀ ਵੀਡੀਓ 'ਚ ਬਾਈ ਦੇ ਤਿੰਨ ਨਗ ਸੀ, ਤਿੰਨਾਂ ਦੀ ਪ੍ਰੋਪਰ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਫੁੱਲ ਚੰਗੀ ਵੈੜ, ਦੁੱਧ ਪਾ ਦੂ ਬਾਈ ਕਹਿੰਦਾ 20 ਕਿਲੋ, ਮੁੱਲ 50,000 ਰੁਪਈਆ। ਇੱਕ ਆ 7 ਮਹੀਨੇ ਦੇ ਗੱਭਣ, ਮੁੱਲ ਜਮਾਂ ਹੀ ਜਾਇਜ਼ 20,000 ਰੁਪਈਆ। ਇੱਕ ਆ ਤਾਜੀ ਸੂਈ ਮਗਰ ਵੀ ਵੱਛੀ, ਮੁੱਲ ਸਿਰਫ 15,000 ਰੁਪਈਆ। ਜਮਾਂ ਜਾਇਜ਼ ਭਾਅ ਦੀਆਂ ਤਿੰਨ ਵਹਿੜਾਂ, ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰੇ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।